ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੁਆਬੇ ਵਾਲਿਓ? ਆ ਦੇਖੋ, ਅੱਜ ਆਪਾਂ ਤੁਹਾਡੇ ਉੱਤੇ ਤੋਹਫਾ ਲੈ ਕੇ ਆਏ ਆ। ਵੀਡੀਓ ਬਣਾਈ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਹਨਾ। ਪਹਿਲਾਂ ਇਹ ਬਣਾਈ ਆ ਆਪਾਂ ਨਹੀਂ ਸਤਲੁਜ ਦਰਿਆ ਦੀ। ਸਤਲੁਜ ਦਰਿਆ ਤੇ ਲੰਘੇ ਜਾਂਦੇ ਸੀ, ਦੇਖਿਆ ਵੀ ਕਿੰਨਾ ਸੁੰਦਰ ਨਜ਼ਾਰਾ। ਫਿਰ ਅਸੀਂ ਗੱਡੀ ਬੈਕ ਕਰਕੇ ਮੈਂ ਵੀ ਸਾਰੇ ਸਤਲੁਜ ਦਰਿਆ ਦੀ ਵੀਡੀਓ ਬਣਾਉਣੀ ਆ। ਦੇਖੋ ਕਿੰਨਾ ਸੋਹਣਾ। ਜੇ ਇਦਾਂ ਨਾ ਸਾਫ਼ ਪੰਜਾਬ ਹੋਵੇ, ਇਸੇ ਪਾਣੀ ਤੇ ਆਪਾਂ ਸਿਰ ਤੇ ਬਚਣਾ। ਪਾਣੀ ਬਹੁਤ ਘਟ ਗਿਆ, ਪਹਿਲਾਂ ਤਾਂ ਵੈਸੇ ਬਹੁਤ ਚੱਲਦਾ, ਜਿਵੇਂ ਸਿਆਣੇ ਦੱਸ ਦਿੰਦੇ ਨੇ। ਚਲੋ ਪਾਣੀ ਘਟ ਗਿਆ, ਪਰ ਜੇ ਪਾਣੀ ਨੂੰ ਸੰਭਾਲਿਆ ਜਾਵੇ ਤਾਂ ਚੰਗੀ ਗੱਲ ਹੈ, ਕਿਉਂਕਿ ਆਪਣੇ ਤੁਹਾਨੂੰ ਪਤਾ ਰਾਜਸਥਾਨ ਚ ਜਾਂਦਾ, ਆਪਣੇ ਭਾਈਆਂ ਨੇ ਪੀਣਾ ਹਨਾ, ਫਾਜ਼ਿਲਕਾ, ਗੰਗਾ ਨਗਰ ਇੱਥੇ ਹੀ ਜਾਂਦਾ ਇਹ। ਆ ਦੇਖੋ ਤੁਸੀਂ ਨਜ਼ਾਰਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ। ਇੱਥੇ ਬੈਠੇ ਹੋਵੋਗੇ ਕਦੇ, ਕੋਈ ਚੱਲ ਕੀਤਾ ਹੋਊਗਾ, ਕੋਈ ਯਾਦਗਾਰ ਹੋਊਗੀ। ਜੇ ਕੋਈ ਹਨਾ ਦੇਖ ਰਿਹਾ ਦੁਆਬੇ ਵਾਲਾ ਜਾਂ ਪੰਜਾਬ ਦਾ ਬੰਦਾ ਕੋਈ ਵੀ ਆਪਣਾ ਦੇਖ ਰਿਹਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਦੇ ਨਾਲ। ਦੇਖੋ ਕਿਆ ਸੁੰਦਰ ਨਜ਼ਾਰਾ। ਚਲੋ ਆਪਾਂ ਥੱਲੇ ਚੱਲਦੇ ਹਾਂ ਗੱਡੀ ਲੈ ਕੇ, ਫਿਰ ਕੋਲੋਂ ਜਾ ਕੇ ਦੇਖ ਕੇ ਆਉਂਦੇ ਆ। ਚੱਲ ਭਾਈ ਓਏ, ਇਹ ਫਿਰ ਚੁੱਪ ਕਰਾਇਆ ਹੋਇਆ ਵੀ ਚੁੱਪੇ ਰਹਿਣਾ। ਦੇਖੋ ਧਿਆਨ ਨਾਲ ਵੀ ਕਿੰਨਾ ਸੋਹਣਾ ਨਜ਼ਾਰਾ। ਉਹ ਆ ਗਿਆ ਪੁਲਿਸ ਦਾ ਨਾਕਾ। ਇਹ ਰੋਕਦੇ ਰੂਕਦੇ ਨਹੀਂ ਹੁੰਦੇ, ਬੰਦੇ ਚੰਗੇ ਨੇ ਯਾਰ ਇਹ। ਮੈਂ ਕਾਫੀ ਵਾਰ ਆਇਆ, ਵਿਚਾਰੇ ਬੈਠੇ ਹੀ ਹੁੰਦੇ ਨੇ ਹਨਾ। ਤੂੰ ਐਂ ਕਰ ਸਾਨੂੰ ਥੱਲੇ ਨੂੰ ਮੋੜ ਗੱਡੀ ਤੋਂ ਹੂੰ, ਘੁਮਾ ਲਾ। ਨਹੀਂ ਨਹੀਂ ਰੋਕਦੇ ਨਹੀਂ, ਚੰਗੇ ਬੰਦੇ ਨੇ। ਮੋੜਦੇ ਮੋੜਦੇ ਉਹ ਬੈਠੇ ਨੇ ਸਾਹਮਣੇ, ਦੇਖ ਕੁਝ ਨਹੀਂ ਕਹਿੰਦੇ ਸਭ ਨੇ ਨਾ। ਤੁਸੀਂ ਵੀ ਆਇਓ ਯਾਰ ਇੱਧਰ ਤੇ ਚੱਲ ਕਰੋ, ਬੈਠੇ ਹੋ ਨਾ ਕੋਈ ਆਪਦੇ ਯਾਰਾਂ ਦੋਸਤਾਂ ਨਾਲ, ਕੋਈ ਯਾਦਗਾਰੀ ਨਾਲ ਬਣਾਏ ਹੋ, ਇੱਧਰ ਨੂੰ ਆਏ ਹੋਏ ਹਨਾ ਕਦੇ। ਹੁਣ ਜਿਵੇਂ ਅਸੀਂ ਆਏ ਹਾਂ, ਚਲੋ ਇਹ ਆਪਣੇ ਪੰਜਾਬ ਦੀ ਇੱਕ ਖੂਬਸੂਰਤੀ ਦਰਸ਼ਨ ਵੀ ਆਪਾਂ ਦੇਖ ਲਈ ਤਾਂ ਚੰਗੀ ਗੱਲ ਆ। ਦੇਖੋ ਤੁਸੀਂ ਆ ਜਾਓ, ਆ ਕੇ ਕੰਢੇ ਤੇ ਜਿਵੇਂ ਦੇ ਪੁਲ ਥੱਲੇ ਖੜ ਕੇ ਨਾ ਬੰਦਾ ਚੱਲ ਕਰੇ, ਡੈਕ ਡੁੱਕ ਲਾ ਕੇ ਗੱਡੀ ਤੇ ਜਾਂ ਟਰੈਕਟਰ ਤੇ ਹਨਾ, ਆਪਦਾ ਹੱਥ ਨੇ ਜੇ ਆਵੇ ਪਾਣੀ ਦੇ ਕਿਨਾਰੇ ਬੈਠੇ। ਇੱਥੇ ਪਾਣੀ ਸਾਫ਼ ਆ। ਜਿਵੇਂ ਆਪਾਂ ਹੁਣ ਮੈਂ ਜਦ ਇੱਥੇ ਵੀ ਦੇਖਿਆ, ਆਪਾਂ ਗਏ ਸੀ ਕਿ ਸੇਵਾ ਕਰਨ ਲਾਡੋਵਾਲ ਦੇ ਟੋਲ ਪਲਾਜ਼ੇ ਕੋਲ ਜਿਹੜਾ ਸਤਲੁਜ ਦਰਿਆ ਲੁਧਿਆਣੇ ਵਿੱਚ ਦੀ ਲੰਘਦਾ, ਉੱਥੇ ਦੇਖਿਆ ਸੀ, ਉੱਥੇ ਬਹੁਤ ਗੰਦ ਪਾਉਂਦਾ। ਲੁਧਿਆਣੇ ਦੇ ਵਾਸੀ ਮਾੜੇ ਨੇ, ਪਤਾ ਨਹੀਂ ਸਮਝ ਨਹੀਂ ਆਉਂਦੀ ਵੀ ਲੁਧਿਆਣੇ ਵਾਲੇ ਇੰਨਾ ਗੰਦ ਪਾਉਂਦੇ ਨੇ। ਦੇਖੋ ਇੱਥੇ ਸਾਫ਼ ਸੁਥਰਾ ਹਨਾ, ਸੋਹਣਾ ਲੱਗਦਾ, ਬੈਠਣਾ ਵੀ ਸੋਹਣਾ ਲੱਗੂ ਬੰਦੇ ਨੂੰ ਹਨਾ, ਖੜਨਾ ਵੀ। ਚਲੋ ਗੱਡੀ ਹੁਣ ਥੱਲੇ ਚੱਲੀਏ ਤਾਂ ਮੈਂ ਬਣਾਉਣਾ ਵੀਡੀਓ। ਦੇਖੋ ਕਿੰਨੇ ਸੋਹਣੇ ਡੰਗਰ ਫਿਰਦੇ ਨੇ, ਵਾਹ ਨਜ਼ਾਰਾ ਦਿੱਤਾ ਪਿਆ। ਇਹੋ ਜਿਹਾ ਸਵਾਦ ਪੰਜਾਬ ਦੇ, ਇਹ ਪੰਜਾਬ ਦੇ ਖੂਬਸੂਰਤ ਰੰਗ ਨੇ, ਇਹ ਪੰਜਾਬ ਦੇ ਖੂਬਸੂਰਤ ਰੰਗ ਨੇ। ਦੇਖੋ ਤੁਸੀਂ, ਆਉਂਦਾ ਨਜ਼ਾਰਾ ਦੇਖ ਕੇ, ਸ਼ਾਂਤੀ ਪਈ ਆ, ਸਾਫ ਸੁਥਰਾ। ਜੇ ਤੁਸੀਂ ਕਿਤੇ ਨਾ ਸਤਲੁਜ ਦਰਿਆ ਤੇ ਇੱਥੇ ਲੁਧਿਆਣੇ ਬਾਗ ਜਿਵੇਂ ਉੱਥੇ ਤੁਹਾਡਾ ਖੜਿਆ ਨਹੀਂ ਜਾਣਾ, ਇੰਨਾ ਮੁਸਕ ਮਾਰਦਾ। ਪਤਾ ਨਹੀਂ ਕਿਉਂ ਆਪਦੇ ਪਾਣੀ ਖਰਾਬ ਹੋ ਜੇ ਬਰਫ਼ ਦੇ ਵਿੱਚ ਲਾਇਆ ਪਿਆ ਸਮਾਨ, ਕਿਉਂ ਆਪਾਂ ਆਪਦੇ ਪਾਣੀ ਦੇ ਵੈਰੀ ਬਣੇ ਹੋਏ। ਤੁਸੀਂ ਵੀ ਵੀਡੀਓ ਸ਼ੇਅਰ ਕਰਿਓ ਨਾ, ਤੁਹਾਡੀ ਸਾਰੇ ਭਾਈਆਂ ਲਈ ਇੱਕ ਹੀ ਰਿਕੁਐਸਟ ਆ, ਤੁਸੀਂ ਵੀਡੀਓ ਸ਼ੇਅਰ ਕਰਿਓ ਜਿੰਨਾ ਕੁ ਹੋ ਸਕੇ। ਦੇਖੋ ਤੁਸੀਂ ਆਪਣੀ ਗੱਡੀ ਖੜੀ ਹੈ। ਇਹ ਸਤਲੁਜ ਦਰਿਆ, ਇੱਥੇ ਰੌਣਕ ਜੇ ਦਿਲ ਦੇ ਬੰਦੇ ਨੂੰ ਰੌਣਕ ਦੀ ਖੁਸ਼ੀ ਮਿਲਦੀ ਹੈ ਜਾ ਕੇ। ਦੇਖੋ ਸਤਲੁਜ ਦਰਿਆ ਕਿੰਨਾ ਸਾਫ਼ ਸੁਥਰਾ ਪਿਆ ਇੱਥੋਂ। ਇੱਥੇ ਬੈਠੇ ਸ਼ਾਂਤੀ ਨਾਲ ਉਹਦੇ ਸਾਹਮਣੇ ਹੱਥ ਨੇ ਜੇ ਬਹਿ ਕੇ ਨਾ ਆਦਾ ਪੈਗ ਪੁੱਗ ਲਾਵੇ ਬੰਦਾ। ਚਲੋ ਮਿਲਦੇ ਹਾਂ ਫਿਰ ਆਪਾਂ ਕਦੇ।